HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਦਿਲਬਾਗ ਸਿੰਘ ਗੁਰਾਇਆ। ਜ਼ਿਕਰ ਲਗਾਤਾਰ ਹਿਮਾਚਲ ਦੇ ਵਿੱਚ ਪੈ ਰਹੀ ਬਾਰਿਸ਼ ਦੇ ਕਾਰਨ ਜਿੱਥੇ ਪੌਂਗ ਡੈਮ ਦਾ ਪਾਣੀ ਦਾ ਪੱਧਰ ਵੱਧਦਾ ਤੇ ਉੱਥੇ ਜਿਹੜੇ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਜਿਹੜਾ ਪੌਂਗ ਡੈਮ ਦਾ ਪਾਣੀ ਜਿਹੜਾ ਆ ਉਹ ਬਿਆਸ ਦਰਿਆ ਦੇ ਵਿੱਚ ਛੱਡਿਆ ਜਾਂਦਾ ਤੇ ਪ੍ਰਸ਼ਾਸਨ ਵੱਲੋਂ ਜਿਹੜੇ ਦਰਿਆ ਦੇ ਕਿਨਾਰੇ ਪਿੰਡ ਨੇ ਉਹਨਾਂ ਨੂੰ ਅਲਰਟ ਵੀ ਕੀਤਾ ਜਾਂਦਾ। ਪਰ ਅੱਜ ਅਸੀਂ ਉਸ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿੱਥੇ 2023 ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣ ਜਾਂਦੇ ਨੇ ਤੇ ਇਹ ਉਹ ਧੁੱਸੀ ਬੰਨ੍ਹ ਆ ਜਿੱਥੇ ਲੋਕ ਜਿਹੜੇ ਨੇ ਆਪ ਅੱਜ ਇਸ ਜਗ੍ਹਾ ਦੇ ਉੱਤੇ ਮਿੱਟੀ ਪਾ ਰਹੇ ਨੇ। ਇਹ ਉਹ ਧੁੱਸੀ ਬੰਨ੍ਹ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜਾ ਬੰਨ੍ਹ ਟੁੱਟਦਾ ਤੇ ਅਗਲੇ ਬੰਨੇ ਜਿਹੜੇ ਦਰਜਨਾਂ ਦੇ ਪਿੰਡ ਜਿਹੜੇ ਨੇ ਉਹ ਇਸ ਪਾਣੀ ਨਾਲ ਪ੍ਰਭਾਵਿਤ ਹੁੰਦੇ ਨੇ ਤੇ ਕਈ ਏਕੜ ਜਿਹੜੀ ਜ਼ਮੀਨ ਆ, ਕਈ ਏਕੜ ਜਿਹੜੀ ਇਹ ਫਸਲ ਆ ਇੱਥੋਂ ਜਿਹੜੀ ਆ ਉਹ ਖਰਾਬ ਹੋ ਜਾਂਦੀ ਆ। ਤੇ ਅੱਜ ਜਿਹੜਾ ਇੱਕ ਵਾਰ ਫੇਰ ਜੇਕਰ ਹੜ੍ਹ ਵਰਗੇ ਹਾਲਾਤ ਬਣਦੇ ਨੇ ਤਾਂ ਵੱਡੇ ਪੱਧਰ ਤੇ ਇਹਨਾਂ ਪਿੰਡਾਂ ਦਾ ਜਿਹੜਾ ਨੁਕਸਾਨ ਹੋ ਸਕਦਾ ਹੈ। ਪਿੰਡ ਵਾਸੀ ਵੀ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਵੀ ਕਰਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੈਂ ਮਨਜਿੰਦਰ ਸਿੰਘ, ਸਰਪੰਚ ਗ੍ਰਾਮ ਪੰਚਾਇਤ ਮਹਿਤਾਬਪੁਰ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ।
ਸਰਪੰਚ ਹੋ ਪਿੰਡ ਦੇ? ਇਹ 2023 ਦੀ ਗੱਲ ਕਰੀਏ ਤਾਂ ਉਦੋਂ ਵੀ ਇੱਥੇ ਜਿਹੜੇ ਹੜ੍ਹ ਵਰਗੇ ਹਾਲਾਤ ਪੈਦਾ ਹੋਏ ਸੀਗੇ ਤੇ ਪਾਣੀ ਨੇ ਕਾਫੀ ਵੱਡਾ ਨੁਕਸਾਨ ਜਿਹੜਾ ਇਸ ਟਾਈਮ ਕੀਤਾ ਸੀ। ਕੀ ਕਹਿਣਾ ਚਾਹੋਗੇ ਜਿਹੜੇ ਅੱਜ ਵੀ?
ਦੇਖੋ ਜੀ, 2023 ਦੇ ਵਿੱਚ ਜਦੋਂ flood ਆਇਆ ਸੀ, ਉਹ ਤੋਂ ਪਹਿਲੇ flood ਆਇਆ ਸੀ 1988 ਦੇ ਵਿੱਚ। 88 ਤੋਂ ਲੈ ਕੇ 23 ਤੱਕ ਇਸ ਧੁੱਸੀ ਦੀ ਕਦੀ ਵੀ ਮੁਰੰਮਤ ਨਹੀਂ ਹੋਈ ਸੀ। ਨਾ ਤਾਂ ਇਹ ਤੇ ਮਿੱਟੀ ਪਈ ਗਈ, ਨਾ ਇਹਦੇ ਵੱਲ ਕਿਸੇ ਸਰਕਾਰ ਨੇ ਧਿਆਨ ਦਿੱਤਾ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਜਦੋਂ ਵੀ ਕੋਈ ਸਰਕਾਰ ਦਾ ਨੁਮਾਇੰਦਾ, ਸਾਡਾ ਪਿੰਡ ਜਿਹੜਾ ਮੁਕੇਰੀਆਂ ਬਲਾਕ ਦਾ ਬਹੁਤ ਵੱਡਾ ਪਿੰਡ ਹੈ, ਜਦੋਂ ਵੀ ਸਾਡੇ ਹਲਕੇ ਦਾ ਨੁਮਾਇੰਦਾ ਖੜਾ ਹੁੰਦਾ ਸਭ ਤੋਂ ਪਹਿਲੇ ਸਾਡੇ ਕੋਲ ਆਉਂਦਾ ਔਰ ਸਾਡੀ ਮੰਗ ਵੀ ਹੈ ਸਭ ਤੋਂ ਪਹਿਲੇ ਇਹੀ ਹੁੰਦੀ ਹੈ ਕਿ ਸਾਡਾ ਜਿਹੜਾ ਧੁੱਸੀ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਏ। ਪਰ ਅੱਜ ਤੱਕ ਸਰਕਾਰਾਂ ਦੀ ਕੰਨ ਤੇ ਜੂੰ ਨਹੀਂ ਸਰਕੀ। ਜਦੋਂ ਪਿਛਲੇ 23 ਦੇ ਵਿੱਚ flood ਆਇਆ ਤਾਂ ਵੀ ਇਲਾਕਾ ਨਿਵਾਸੀਆਂ ਨੇ ਦੂਰ ਦੁਰੇਡੇ ਤੋਂ ਜਲੰਧਰ, ਕਪੂਰਥਲਾ, ਲੁਧਿਆਣੇ ਤੱਕ ਜਿਹੜੀ ਹੈ ਮਿੱਟੀ ਜਿਹੜੀ ਹੈ ਇੱਥੇ ਪ੍ਰੋਵਾਈਡ ਉਹਨਾਂ ਨੇ ਕਰਾਈ। ਅੱਜ ਫੇਰ ਉਹੀ ਸਥਿਤੀ 2-3 ਦਿਨ ਤੋਂ ਬਣਦੀ ਆ ਰਹੀ ਹੈ। ਹੁਣ ਵੀ ਪ੍ਰਸ਼ਾਸਨ ਜਿਹੜਾ ਕੱਲ ਅਸੀਂ ਨਿਊਜ਼ ਦੇ ਉੱਤੇ ਕੁਝ ਚੈਨਲਾਂ ਤੇ ਆਪਾਂ ਫੋਟੋ ਪਾਈਆਂ ਇਹਨਾਂ ਦੀਆਂ, ਤੇ ਤਾਂ ਜਿਹੜਾ ਪ੍ਰਸ਼ਾਸਨ ਹੈ ਥੋੜਾ ਜਿਹਾ ਹਰਕਤ ਵਿੱਚ ਆਇਆ। ਅੱਜ ਸਵੇਰ ਤੋਂ ਮਹਿਕਮੇ ਵਾਲੇ ਜਿਹੜੇ ਆ ਉਹਨਾਂ ਨੇ ਆਪਣੀ ਮਸ਼ੀਨ ਭੇਜੀ ਹੈ। ਪਿੰਡ ਵਾਸੀ ਵੀਰ ਸਾਰੇ, ਨੌਜਵਾਨ ਸਾਥੀ, ਲਾਗੇ ਪਿੰਡਾਂ ਵਾਲੇ ਜਿੰਨੇ ਵੀ ਆ ਲੋਕ ਸਾਰੇ ਇੱਥੇ ਸਹਿਮੇ ਹੋਏ ਨੇ ਕਿ ਬੰਨ ਜਿਹੜਾ ਉਹਦਾ ਕੋਈ ਪਤਾ ਨਹੀਂ ਕਦੋਂ ਟੁੱਟ ਜਾਣਾ। ਜਦੋਂ ਇਹ ਬੰਨ ਟੁੱਟਦਾ ਤਾਂ ਸਾਡੇ ਜਿਹੜਾ ਪਿੱਛੇ ਵੀ 23 ਵਿੱਚ ਬਹੁਤ ਜ਼ਿਆਦਾ ਭਾਰੀ ਮਾਤਰਾ ਵਿੱਚ ਫਸਲਾਂ ਦਾ ਨੁਕਸਾਨ ਹੋਇਆ ਸੀ, ਹੁਣ ਵੀ ਭਾਰੀ ਮਾਤਰਾ ਦੇ ਵਿੱਚ ਜਾਨੀ ਤੇ ਮਾਲੀ ਜਿਹੜਾ ਨੁਕਸਾਨ ਹੋਣ ਦਾ ਖਤਰਾ ਹੈ। ਲੋਕ ਸਹਿਮੇ ਪਏ ਨੇ। ਸੋ ਸਾਡੀ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ, ਸਰਕਾਰ ਅੱਗੇ ਵੀ ਬੇਨਤੀ ਹੈ ਕਿ ਇਹ ਜਿਹੜਾ ਸਾਡਾ ਧੁੱਸੀ ਬੰਨ ਹੈ ਇਹਨੂੰ ਤੁਰੰਤ ਮਜ਼ਬੂਤ ਕੀਤਾ ਜਾਏ, ਇਹਨੂੰ ਪੱਕਾ ਕੀਤਾ ਜਾਏ, ਇਹਦੇ ਤੇ ਰੋਡ ਬਣਾਇਆ ਜਾਏ ਤਾਂ ਕਿ ਇਹਦੀ ਮਜ਼ਬੂਤੀ ਵੱਧ ਸਕੇ।
ਸਰਪੰਚ ਸਾਹਿਬ, ਜਿੱਦਾਂ ਲਗਾਤਾਰ ਬਾਰਿਸ਼ ਹਿਮਾਚਲ ਦੇ ਵਿੱਚ ਵੀ ਹੋ ਰਹੀ, ਪੰਜਾਬ 'ਚ ਵੀ ਹੋ ਰਹੀ ਹੈ, ਤੇ ਪਿਛਲੇ ਦਿਨੀ ਗੱਲ ਕਰੀਏ ਤੇ ਪੌਂਗ ਡੈਮ ਦਾ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਛੱਡਿਆ ਗਿਆ ਸੀ, ਲੱਗਦਾ ਕਿ ਤੁਹਾਨੂੰ ਕਿ ਜਿਹੜੇ ਹੁਣ ਵੀ ਜਿਹੜੇ ਹੜ੍ਹ ਵਰਗੇ ਹਾਲਾਤ ਆ ਇਹ ਪੈਦਾ ਹੋ ਸਕਦੇ ਆ ਜੇਕਰ ਸਮਾਂ ਰਹਿੰਦਾ ਨਾ ਇਸ ਨੂੰ ਦੇਖਿਆ ਗਿਆ?
ਦੇਖੋ ਜੀ, ਅਸੀਂ ਸਵੇਰ ਦੇ 7 ਵਜੇ ਦੇ ਤਕਰੀਬਨ ਇੱਥੇ ਆ। ਜੇ ਅਸੀਂ ਸਾਡੇ ਪਿੰਡ ਵਾਸੀ ਨਾ ਹੁੰਦੇ, ਅੱਜ ਨੂੰ ਇਹ ਜਿਹੜਾ ਬੰਨ੍ਹ ਟੁੱਟ ਜਾਣਾ ਸੀ, ਇਹਦਾ ਪਾਣੀ ਸਾਰਾ ਪਿੰਡ ਦੇ ਵਿੱਚ ਇੰਟਰ ਹੋ ਚੁੱਕਾ ਹੋਣਾ ਸੀ।
ਤੇ ਸਰਕਾਰੀ ਨੁਮਾਇੰਦਾ ਕੋਈ ਨਹੀਂ ਹੁਣ ਤੱਕ ਇੱਥੇ ਪਹੁੰਚਿਆ?
ਨਹੀਂ ਜੀ, ਵਿਭਾਗ ਦੇ ਕੁਝ ਮਾਈਨਿੰਗ ਵਿਭਾਗ ਦੇ ਉਹਨਾਂ ਨੇ ਮਸ਼ੀਨ ਸਾਨੂੰ ਭੇਜੀ ਸੀ, ਅਸੀਂ ਕੱਲ ਉਹਨਾਂ ਨੂੰ ਬੇਨਤੀ ਕੀਤੀ ਸੀ, ਉਹ ਸਾਡੇ ਕੋਲ ਆਏ। ਕੋਈ ਅਜੇ ਤੱਕ ਸਾਡੇ ਕੋਲ BDO, ਕੋਈ SDM, ਕੋਈ ਸਰਕਾਰ ਦਾ ਨੁਮਾਇੰਦਾ, ਮੌਕੇ ਦੀ ਸਰਕਾਰ ਦਾ MLA, ਕਿਸੇ ਨੇ ਵੀ ਅਜੇ ਤੱਕ ਸਾਰ ਨਹੀਂ ਲਈ।
ਇੱਥੇ ਪਿੰਡ ਵਾਸੀ ਹੋਰ ਵੀ ਮੌਜੂਦ ਨੇ, ਗੱਲਬਾਤ ਜਿਹੜੀ ਆ ਉਹਨਾਂ ਨਾਲ ਵੀ ਕਰਦੇ ਆ। ਹਾਂਜੀ ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਵਾਸੀ ਮਹਿਤਾਪੁਰ ਜੀ।
ਕਿਹੜਾ ਪਿੰਡ ਹੈ ਜੀ? ਕੀ ਕਹਿਣਾ ਚਾਹੋਗੇ, ਜੇ ਅੱਜ ਦੇ ਹਾਲਾਤ ਦੇਖੀਏ ਤਾਂ ਪਾਣੀ ਜਿਹੜਾ ਇਸ ਟਾਈਮ ਜਿਹੜਾ ਬਰਾਬਰ ਹੋ ਚੁੱਕਾ?
ਤੇ ਦੇਖੋ ਜੀ, ਆਪਾਂ ਸਵੇਰੇ ਵੀ ਇੱਥੇ ਪਹੁੰਚੇ ਸੀ, ਉਹਲੇ ਪਾਣੀ ਥੋੜਾ ਘੱਟ ਸੀ, ਪਰ ਹੁਣ ਪਾਣੀ ਦਾ ਜਿਹੜਾ ਵਹਾਅ ਆ ਉਹ ਤੇਜ਼ ਵੀ ਹੋ ਚੁੱਕਿਆ ਤੇ ਤੁਹਾਡੇ ਸਾਹਮਣੇ ਹੀ ਆ ਵੇਖੋ ਤੁਸੀਂ, ਕੈਮਰਾ ਇੱਧਰ ਘੁਮਾਓ ਜੀ। ਪਹਿਲਾਂ ਵੀ 23 ਚ ਜਦੋਂ ਇੱਥੇ ਹੜ੍ਹ ਆਇਆ ਸੀ, ਉਦੋਂ ਵੀ ਫਸਲਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਸੀ। ਹੁਣ ਵੀ ਵੇਖੋ ਜੀ, ਆ ਕਮਾਦ ਆ, ਇਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਤੇ ਸਰਕਾਰ ਨੂੰ ਇਹੀ ਬੇਨਤੀ ਆ ਕਿ ਇਹਦਾ ਕੋਈ ਪੱਕਾ ਇਲਾਜ ਕੀਤਾ ਜਾਵੇ, ਇਹਦੇ ਉੱਤੇ ਰੋਡ ਬਣਾਇਆ ਜਾਏ ਤਾਂ ਕਿ ਜੋ ਪਿੰਡ ਵਾਸੀ ਅੱਜ ਡਰ ਦੇ ਮਾਹੌਲ ਵਿੱਚ ਜੀ ਰਹੇ ਆ, ਉਹ ਆਪਣੇ ਡਰ ਦੇ ਮਾਹੌਲ ਤੋਂ ਬਾਹਰ ਨਿਕਲ ਸਕਣ। ਤੇ ਮੇਰੀ ਇਹੀ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪਿੰਡ ਵਾਸੀਆਂ ਦੀ ਸਮੱਸਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜੀ ਧੁੱਸੀ ਬੰਨ੍ਹ ਹੈ ਪਿੰਡ ਮਹਿਤਾ, ਇਹਦੇ ਨਾਲ ਹੋਰ ਵੀ ਕਈ ਪਿੰਡ ਹਨ ਜਿਹੜੇ ਵੀ ਮਤਲਬ ਇਸ ਡਰ ਦੇ ਮਾਹੌਲ ਵਿੱਚ ਜੀ ਰਹੇ ਹਨ। ਪਾਣੀ ਕਿਸੇ ਵੇਲੇ ਵੀ ਉੱਪਰੋਂ ਦੀ ਪਾਰ ਹੋ ਗਿਆ ਤੇ ਸਮਝੋ ਕਿ ਪਿੰਡ ਵਿੱਚ ਇੰਟਰ ਹੋ ਜਾਏਗਾ। ਤੇ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਇਹਦਾ ਪੱਕਾ ਕਿਤੇ ਇਲਾਜ ਕੀਤਾ ਜਾਵੇ, ਇਹਦੇ ਉੱਤੇ ਰੋਡ ਬਣਾਇਆ ਜਾਏ ਤਾਂ ਕਿ ਜਿਹੜੇ ਪਿੰਡ ਵਾਸੀ ਆ ਉਹ ਆਪਣਾ ਸਹੀ ਜੀਵਨ ਜੀ ਸਕਣ।
ਖੁਦਾ ਨਾ ਖਾਸਤਾ ਜੇਕਰ ਪਾਣੀ ਵੱਧ ਜਾਂਦਾ ਤੇ ਜੇਕਰ ਕਿਤੇ ਨੁਕਸਾਨ ਇਹਨਾਂ ਪਿੰਡਾਂ ਦਾ ਹੋ ਜਾਂਦਾ ਹੈ ਤੇ ਧੁੱਸੀ ਬੰਨ੍ਹ ਟੁੱਟ ਜਾਂਦਾ, ਤੇ ਕਿੰਨੇ ਕੁ ਪਿੰਡ ਤੁਹਾਨੂੰ ਲੱਗਦਾ ਕਿ ਅਗਲੇ ਬੰਨੇ ਜਿਹੜੇ ਆ ਤੇ ਨੁਕਸਾਨੇ ਜਾਣਗੇ?
ਦੇਖੋ ਜੀ, ਪਹਿਲਾਂ ਤੇ ਮੁਕੇਰੀਆਂ ਬਲਾਕ ਦਾ ਮੇਰੇ ਖਿਆਲ ਨਾਲ ਸਭ ਤੋਂ ਵੱਡਾ ਪਿੰਡ ਮਹਿਤਾਬਪੁਰ ਆ ਜੀ, ਜਿਹਨੂੰ ਭਾਰੀ ਨੁਕਸਾਨ ਹੋਏਗਾ।
ਜੀ।
ਫਿਰ ਕੋਲੀਆਂ, ਹਲੇੜ, ਸਿੰਬਲੀ, ਮਤਲਬ ਦਰਜਨਾਂ ਪਿੰਡ ਨੇ, ਕਲੋਤਾ, ਅੱਗੇ ਨੌਸ਼ਹਿਰਾ ਲਗਾ ਲਓ, ਕਾਫੀ ਪਿੰਡਾਂ ਦੇ ਮਤਲਬ ਇੱਥੇ ਵੀ ਨੁਕਸਾਨ ਹੋ ਜਾਏਗਾ। ਫਸਲਾਂ ਦਾ ਵੀ, ਜਾਨੀ ਵੀ, ਮਾਲੀ ਵੀ, ਡੰਗਰ ਪਸ਼ੂ ਸਭ ਜੀ ਲੋਕਾਂ ਦੇ ਇਦਾਂ ਹੀ ਮਤਲਬ ਕਈ ਹੁਣ ਦੋ ਚਾਰ ਮਤਲਬ ਆ ਪਿੰਡ ਕੋਲੀਆਂ, ਉੱਥੋਂ ਦੇ ਲੋਕ ਟਰਾਲੀਆਂ ਵਿੱਚ ਆਪਣੇ ਪਸ਼ੂਆਂ ਨੂੰ ਆਪਣਾ ਸਮਾਨ ਲੈ ਕੇ ਮਤਲਬ ਦੂਰ ਲੈ ਕੇ ਜਾ ਰਹੇ ਨੇ। ਤੇ ਹੁਣ ਤੋਂ ਹੀ ਮਤਲਬ ਵੀ ਲੋਕਾਂ ਵਿੱਚ ਡਰ ਦਾ ਜਿਹੜਾ ਮਾਹੌਲ ਆ ਉਹ ਮਤਲਬ ਪੂਰੀ ਤਰ੍ਹਾਂ ਬਣ ਚੁੱਕਿਆ ਜੀ। ਆ ਪਿੰਡ
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜਾਂ ਕੋਈ ਸਰਕਾਰੀ ਨੁਮਾਇੰਦਾ ਕੋਈ ਨਹੀਂ ਆਇਆ ਇੱਥੇ ਤੁਹਾਡੀ ਮਦਦ ਕਰਨ ਵਾਸਤੇ?
ਦੇਖੋ ਜੀ, ਅਜੇ ਤੱਕ ਤੇ ਕੁਛ ਨਹੀਂ, ਪਰ ਮਸ਼ੀਨ ਜ਼ਰੂਰ ਉਹਨਾਂ ਨੇ ਭੇਜੀ ਆ ਜੀ।
ਜੀ।
ਤੇ ਆਪਣੇ ਪਿੰਡ ਵਾਸੀ ਜਿਹੜੇ ਸੱਜਣ ਨੌਜਵਾਨ ਉਹ ਸਾਰੇ ਸਵੇਰ ਦੇ ਲੱਗੇ ਹੋਏ ਨੇ ਤੇ ਜੇ ਉਹ ਨਾ ਹੁੰਦੇ ਤੇ ਹੁਣ ਤੱਕ ਤੇ ਭਾਵੇਂ ਪਿੰਡ ਵਿੱਚ ਇੰਟਰ ਵੀ ਹੋ ਜਾਂਦਾ ਪਾਣੀ। ਆ ਤੁਹਾਡੇ ਸਾਹਮਣੇ ਕੈਮਰਾ ਮੈਂ ਆਪਣੇ ਅੱਖਾਂ ਵੀ ਘੁਮਾਓ ਜੀ, ਦੇਖੋ ਆਪਣੇ ਟਰੈਕਟਰ ਨੌਜਵਾਨ ਸਾਰੇ ਲੱਗੇ ਹੋਏ ਆ। ਤੇ ਮਤਲਬ ਅੱਗੇ ਤੋਂ ਵੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਇਹਦਾ ਕੋਈ ਪੱਕਾ ਇਲਾਜ ਕੀਤਾ ਜਾਵੇ ਜੀ।
ਬਾਪੂ ਜੀ ਵੀ ਕੁਝ ਕਹਿਣਾ ਚਾਹੁੰਦੇ ਨੇ, ਬਾਪੂ ਜੀ ਨਾਲ ਵੀ ਗੱਲਬਾਤ ਜਿਹੜੀ ਕਰ।
ਮਤਲਬ 23 ਚ flood ਆਇਆ ਨਾ, ਉਹ ਤੋਂ ਪਹਿਲਾਂ 88 ਚ ਆਇਆ, ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ।
ਜੀ।
ਤੇ ਲੋਕਾਂ ਦੇ ਦਾਣੇ ਢੋਲਾਂ ਦੇ ਵਿੱਚ ਹੀ ਮਤਲਬ ਖਰਾਬ ਹੋ ਗਏ ਸੀ। ਤੇ ਹੁਣ ਵੀ ਤੇ ਜਿਹੜਾ 23 ਚ ਆਇਆ ਸੀਗਾ ਹੜ੍ਹ, ਉਹ ਆਹ ਜਿਹੜੀ ਧੁੱਸੀ ਆ ਇੱਥੋਂ ਮਤਲਬ ਕਹਿੰਦਾ ਉੱਪਰੋਂ ਮਤਲਬ ਕਹਿੰਦਾ ਟੁੱਟ ਗਿਆ ਸੀਗਾ ਤੇ ਇਹ ਸਾਰਾ ਹੀ ਜਿਹੜਾ ਇੱਥੋਂ ਸਿੱਧੀ ਸੱਟ ਸਾਡੇ ਪਿੰਡ ਨੂੰ, ਬਹੁਤ ਵੱਡਾ ਪਿੰਡ ਹੈ ਤੇ ਇੰਨਾ ਨੁਕਸਾਨ ਹੋਇਆ ਸੀ ਹੱਦ ਤੋਂ ਵੱਧ, ਤੇ ਚਾਰੇ ਤੱਕ ਨਹੀਂ ਲੋਕਾਂ ਕੋਲ ਸੀਗਾ। ਫਿਰ ਬਾਹਰੋਂ ਲੋਕਾਂ ਨੇ ਮਤਲਬ ਬਹੁਤ ਮਦਦ ਕੀਤੀ। ਬਾਕੀ ਇਸ ਨੂੰ ਬੰਨ੍ਹਣ ਲਈ ਮਤਲਬ ਲੋਕਾਂ ਨੇ ਬਾਹਰੋਂ ਮਦਦ ਬਹੁਤ ਕੀਤੀ ਤੇ ਜਿਹੜਾ ਠੇਕੇਦਾਰ ਸੀਗਾ, ਜਿਹਨੂੰ ਠੇਕਾ ਦਿੱਤੇ ਸੀਗਾ ਇਹਦਾ ਮਤਲਬ ਬੰਨ੍ਹਣ ਦਾ ਧੁੱਸੀ ਨੂੰ, ਉਹਨੇ ਸਿਰਫ ਤਿੰਨ ਟਰਾਲੀਆਂ ਆਈਆਂ ਸੀ ਉਹਦੀਆਂ ਸਿਰਫ, ਤੇ ਬਾਕੀ ਬਹੁਤ ਜ਼ਿਆਦਾ, ਮਤਲਬ ਮੇਰਾ ਕਹਿੰਦਾ ਇੰਨਾ ਹੋਇਆ ਵੀ ਸਾਨੂੰ ਸਿਰਫ ਆਪਣੇ ਮੇਰਾ ਕਹਿੰਦਾ ਜਿਹੜੇ ਝੋਨੇ ਸੀ ਉਹ ਤੇ ਬਿਲਕੁਲ ਹੀ ਖਤਮ ਹੋ ਗਏ।
ਫਸਲੀ ਨੁਕਸਾਨ ਵੀ ਤੁਹਾਡਾ ਹੋਇਆ ਸੀ? ਤੇ ਸਰਕਾਰ ਨੇ ਇਹਦਾ ਕੋਈ ਮੁਆਵਜ਼ਾ ਦਿੱਤਾ?
ਉਹਦਾ ਮਤਲਬ ਕਹਿੰਦਾ ਵੀ ਸਿਰਫ ਜਿਹੜਾ ਭਾਵੇਂ ਜਿੰਨਾ ਮਰਜ਼ੀ ਕਿਸੇ ਦਾ ਆਪਣੇ ਨੁਕਸਾਨ ਹੋਇਆ ਹੋਵੇ, ਉਹਨੂੰ ਸਿਰਫ 6800 ਰੁਪਿਆ ਇੱਕ ਕਿੱਲੇ ਦਾ ਮਿਲਿਆ ਸੀਗਾ। ਸਿਰਫ 5 ਕਿੱਲੇ ਤੋਂ ਵੱਧ ਕਿਸੇ ਨੂੰ ਨਹੀਂ ਦਿੱਤਾ।
ਤੁਹਾਡੇ ਪਿੰਡ 'ਚ ਮਿਲਿਆ ਕਿਸੇ ਨੂੰ?
ਹਾਂਜੀ, ਹਾਂ, ਮਿਲਿਆ। ਸਾਡੇ ਪਿੰਡ 'ਚ ਮਤਲਬ ਕਹਿੰਦਾ ਦਿੱਤਾ ਉਹਨਾਂ ਨੇ, ਮਤਲਬ 6800 ਰੁਪਿਆ ਕਿੱਲੇ ਦੇ ਹਿਸਾਬ ਨਾਲ ਦਿੱਤੇ ਸੀ ਪੈਸੇ। ਕੁਝ ਬੰਦਿਆਂ ਨੂੰ ਮਿਲੇ, ਕੁਝ ਜਿਹੜੇ ਰਹਿ ਗਏ, ਉਹ ਜਿਹੜੇ ਪੈਸੇ ਗੌਰਮੈਂਟ ਨੇ ਮਤਲਬ ਕਹਿੰਦਾ ਜਿਹੜੇ ਗੌਰਮੈਂਟ ਨੂੰ ਵਾਪਸ ਚੱਲ ਗਏ, ਉਹ ਨਹੀਂ ਮਿਲੇ ਤੇ ਉਹ ਦੁਬਾਰਾ ਮਤਲਬ ਦਿੱਤੇ ਹੀ ਨਹੀਂ ਗਏ।
ਤੇ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ? ਇਸ ਵਕਤ ਅਸੀਂ ਦੇਖ ਰਹੇ ਹਾਂ ਕਿ ਪਿੰਡ ਵਾਸੀ ਜਿਹੜੇ ਸਾਰੇ ਨਾ ਇਕੱਤਰ ਹੋ ਕੇ ਉਹ ਆਪ ਹੀ ਇਹ ਜਿਹੜਾ ਸਾਰਾ ਕੰਮ ਕਰ ਰਹੇ ਆ, ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਇਹੋ ਕਹਿਣਾ ਚਾਹੁੰਦਾ ਵੀ ਜਦੋਂ ਵੀ ਕਿਤੇ ਜਦੋਂ ਬਰਸਾਤ ਸ਼ੁਰੂ ਹੋ ਜਾਂਦੀ ਹੈ ਤੇ ਉਦੋਂ ਮਤਲਬ ਕਹਿੰਦਾ ਵੀ ਇਹ ਸਰਕਾਰ ਵਾਲੇ ਆਪਣੇ ਸਾਡੇ ਨਾਲ ਕਈ ਵਾਅਦੇ ਕਰ ਜਾਂਦੇ ਆ, ਪਰ ਉਹ ਪੂਰੇ ਨਹੀਂ ਕਰਦੇ। ਜਦੋਂ ਵੀ ਜੇ ਵਾਅਦਾ ਪੂਰਾ ਕਰਨਾ ਹੈ ਤੇ ਜਾਂ ਤੇ ਬਰਸਾਤ ਤੋਂ ਪਹਿਲਾਂ ਪਹਿਲਾਂ ਮਤਲਬ ਮਿੱਟੀ ਪਾਈ ਜਾਏ, ਜਾਂ ਮਤਲਬ ਜਿਹੜੀ ਧੁੱਸੀ ਆ ਨੇੜ ਦਲਪਤ ਤੋਂ ਅੱਗੋਂ ਮਤਲਬ ਕਹਿੰਦਾ ਵੀ ਮਾਨਸਰ ਤੋਂ ਆਪਣੇ ਰਾਕੇ ਧਮੋਤਿਆਂ ਤੋਂ ਇਹ ਮਤਲਬ ਕਹਿੰਦਾ ਵੀ ਇਹ ਧੁੱਸੀ ਬਣਾਈ ਜਾਏ, ਇਹਦੇ ਉੱਤੇ ਪੱਕੀ ਸੜਕ ਬਣਾਤੀ ਜਾਵੇ, ਉੱਚਾ ਕਰਤਾ ਜਾਵੇ। ਉਹਦੇ ਨਾਲ ਸਾਡੇ ਵੱਲੋਂ ਇਹ ਜਿਹੜਾ ਇਲਾਕਾ ਇਹਨੂੰ ਬਹੁਤ ਹੀ ਮਤਲਬ ਫਾਇਦਾ ਹੋ ਸਕਦਾ।
ਪਿੰਡਾਂ ਦਾ ਬਚਾਅ ਹੋ ਸਕਦਾ।
ਬਚਾਅ ਹੋ ਸਕਦਾ ਜੀ। ਮੇਰੀ ਤੇ ਪੁਰਜ਼ੋਰ ਬੇਨਤੀ ਹੈ ਸਰਕਾਰ ਨੂੰ ਕਿ ਇਹ ਜਿਹੜਾ ਨਾ ਪਹਿਲ ਦੇ ਆਧਾਰ ਤੇ ਇਹਨੂੰ ਲਿਆ ਜਾਵੇ। ਤੇ ਉਹ 23 ਵਿੱਚ ਵੀ ਇੱਥੇ ਡੀਸੀ ਸਾਹਿਬ ਵੀ ਆਏ ਤੇ ਸਾਰੇ ਆਏ, ਉਹਨਾਂ ਨੇ ਬੜਾ ਸਾਨੂੰ ਮਤਲਬ ਕਿਹਾ ਵੀ ਅਸੀਂ ਤੁਹਾਡੀ ਮਤਲਬ ਜੋ ਤੁਹਾਡੀ ਹੋਏਗੀ ਨਾ ਦੁੱਖ ਤਕਲੀਫ ਸਾਰੀ ਪੂਰੀ ਕਰਾਂਗੇ। ਪਰ ਗੱਲ ਇਹਦਾ ਵੀ ਬਾਅਦ ਚ ਜਿੱਲੇ ਮਤਲਬ ਕਹਿੰਦਾ ਵੀ ਉਹ flood ਠੀਕ ਹੋ ਗਿਆ ਪਾਣੀ, ਤੇ ਬਾਅਦ ਚ ਕੋਈ ਕਿਸੇ ਨੇ ਪੁੱਛਿਆ ਤੱਕ ਹੀ ਨਹੀਂ ਵੀ ਨਾ ਵੀ ਹੁਣ ਤੇ ਟਾਈਮ ਹੈਗਾ, ਅਸੀਂ ਹੁਣ ਤੁਹਾਡੀ ਮਦਦ ਕਰੀਏ। ਵੀ ਅਸੀਂ ਸਾਡੇ ਸਾਰੇ ਜਿੰਨੇ ਵੀ ਨੌਜਵਾਨ ਸਾਡੇ ਪਿੰਡ ਦੇ, ਜਿੰਨੇ ਵੀ ਆ ਪੰਜ ਚਾਰ ਪਿੰਡ ਹੈਗੇ ਆ, ਇਹ ਸਾਰੇ ਨਾਲ ਰਲ ਕੇ ਮਤਲਬ ਕਹਿੰਦਾ ਵੀ ਇਹ ਮਤਲਬ ਸਹਿਯੋਗ ਦੇਣਗੇ ਸਰਕਾਰ ਦਾ। ਪਰ ਗੱਲ ਏਦਾਂ ਸਰਕਾਰਾਂ ਦੇ ਸਿਰ ਤੇ, ਤੇ ਜਦੋਂ ਇਹ ਬਰਸਾਤ ਆਉਂਦੀ ਉਦੋਂ ਮਾੜਾ ਜਿਹਾ ਕਹਿੰਦੇ ਵੀ ਅਸੀਂ ਕਰਾਂਗੇ, ਤੇ ਬਾਅਦ ਚ ਤਾਂ ਉਹਨਾਂ ਦੇ ਆਪਣੇ ਕੰਨ ਤੇ ਜੂੰ ਵੀ ਨਹੀਂ ਸਰਕਦੀ।
Inspiring innovation, GNA University.